ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਏ ਹਾਂ। ਅੱਜ ਐਤਵਾਰ ਦਾ ਦਿਹਾੜਾ ਹੈ ਅਤੇ ਕਾਫੀ ਸੰਗਤ ਹੈ। ਅੱਜ ਵਾਰਿਸ ਦੀ ਵੀ ਸਾਡੇ ਨਾਲ ਆਏ ਆ। ਵਾਰਿਸ, ਸਤਿ ਸ਼੍ਰੀ ਅਕਾਲ ਬਾਬੂ ਸਾਰਿਆਂ ਨੂੰ। ਇਹ ਸ਼ਰਮਾ ਜਾਂਦਾ। ਅੱਜ ਹੁਣ ਆਪਾਂ ਅੰਦਰੋਂ ਦਰਸ਼ਨ ਕਰਦੇ ਹਾਂ। ਦੇਖੋ ਤੁਸੀਂ ਸਾਰੇ, ਸੰਗਤ ਬਹੁਤ ਜ਼ਿਆਦੀ ਆ ਸੰਗਤ ਜੀ, ਹਨਾ? ਕਿੰਨੀ ਸੰਗਤ ਹੈ ਅੱਜ, ਵੇਖੋ ਤੇ ਸਹੀ। ਧੰਨ ਗੁਰੂ ਰਾਮਦਾਸ। ਸੰਗਤ ਇਹ ਛਬੀਲ ਤੱਕ ਜ਼ਰੂਰ ਗਈ ਹੋਣੀ, ਬਾਬਾ ਬੁੱਢਾ ਸਾਹਿਬ ਛਬੀਲ ਤੱਕ, ਉੱਥੇ ਜਾ ਕੇ ਵੇਖਦੇ ਹਾਂ ਨਾ। ਆਜੋ ਥੱਲਿਓਂ ਦਰਸ਼ਨ ਕਰਦੇ ਹਾਂ। ਹਾਂਜੀ, ਵੇਖੋ ਸੰਗਤ ਜੀ, ਬਹੁਤ ਜ਼ਿਆਦਾ ਸੰਗਤ ਹੈ ਜੀ। ਅਰੇ ਢਾਡੀ ਸਿੰਘਾਂ ਦੀਆਂ ਵਾਰਾਂ ਸੁਣੋ ਤੇ ਨਾਲ ਨਿਹਾਲ ਹੋਵੋ ਜੀ। ਹਾਂਜੀ ਸੰਗਤ ਜੀ, ਵੇਖੋ ਸੰਗਤ, ਬਹੁਤ ਜ਼ਿਆਦਾ ਸੰਗਤ ਹੈ ਜੀ। ਵਾਹਿਗੁਰੂ। ਛਬੀਲ ਤੱਕ ਸੰਗਤ ਗਈ। ਸਿੰਘ ਸੇਵਾ ਕਰਨ ਦੇ ਆ, ਜਲਦੀ ਜਲ ਛਕਾ ਰਹੇ ਆ ਅਤੇ ਛਬੀਲ ਤੱਕ ਸੰਗਤ ਗਈ ਆ। ਇਹ ਸੰਗਤ ਦੀ ਕਮ ਸੇ ਕਮ ਤਿੰਨ ਚਾਰ ਘੰਟੇ, ਚਾਰ ਪੰਜ ਘੰਟੇ ਲੱਗ ਜਾਂਦੇ ਆ ਵਾਰੀ ਆਉਣ ਤੇ। ਦਰਸ਼ਨ ਕਰਨ ਦੀ ਵਾਰੀ ਇਹ ਜਿਹੜੀ ਪਿੱਛੇ ਸੰਗਤ ਆ, ਕਾਫੀ ਦੇਰ ਲੱਗ ਜਾਂਦੀ ਹੈ। ਆਹ ਨਾਲ ਹੀ ਸਾਹਮਣੇ ਬਾਬਾ ਬੁੱਢਾ ਸਾਹਿਬ ਛਬੀਲ, ਇੱਥੋਂ ਤੱਕ ਇੱਕ ਹਿਸਾਬ ਦੀ ਸੰਗਤ ਆ ਚੁੱਕੀ ਹੈ ਜੀ। ਦਰਸ਼ਨ ਕਰੋ। ਹਾਂਜੀ, ਇਹ ਲਾਈਵ ਚੱਲ ਰਿਹਾ ਜੀ।
ਉਹਨਾਂ ਨੇ ਵਿਚਾਰੀਆਂ ਨੂੰ ਹੀ ਛੱਡਣ ਦਾ ਖੁਸ਼ ਰਹਿਣ ਨਾ। ਲੱਗਦਾ ਵਿਚਾਰਿਆਂ ਨੂੰ ਇਹ ਸਾਂਭ ਰੱਖੀਆਂ। ਉਹਨਾਂ ਦੇ ਕਲਰ ਤਾਂ ਵੇਖ ਰਹੇ।
ਫਿਸ਼ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਫਿਸ਼ਾਂ ਹਨ ਜੀ। ਕਰੋ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੇ ਦਰਸ਼ਨ ਸੰਗਤ ਜੀ। ਬਹੁਤ ਬਹੁਤ ਹੀ ਸਕੂਨ ਮਿਲਦਾ ਹੈ ਜੀ ਦਰਸ਼ਨ ਕਰਕੇ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਤੇ ਆ ਸਾਹਮਣੇ ਜੱਸਾ ਸਿੰਘ ਰਾਮਗੜੀਆ ਜੀ ਦੇ ਬੁੰਗੇ ਹਨ ਜੀ। ਤੇ ਇਧਰ ਬਾਬਾ ਬੁੱਢਾ ਸਾਹਿਬ ਬੇਰੀ, ਦੁੱਖ ਭੰਜਨੀ ਬੇਰੀ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਤੇ ਸਾਡੇ ਨਾਲ ਅੱਜ ਆਏ ਨੇ ਵਾਰਿਸਦੀਪ ਸਿੰਘ। ਵਾਰਿਸ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਬਾਈ ਕਰ ਦੋ। ਹਾਂਜੀ। ਅਤੇ ਇਧਰ ਜਗਮੀਤ ਸਿੰਘ ਬੱਲ ਹੈ, ਪਿੰਡ ਸਠਿਆਲੇ ਦੀ ਧਰਤੀ ਤੋਂ। ਫਿਸ਼ ਵੇਖੋ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਫਿਸ਼ਾਂ ਹਨ, ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ। ਹਾਂਜੀ, ਮਛਲੀਆਂ ਦੇਖੋ ਕਿੰਨੀਆਂ ਇੱਥੇ ਇਕੱਠੀਆਂ ਹੋਈਆਂ, ਬਹੁਤ ਸੋਹਣੀਆਂ ਲੱਗਦੀਆਂ ਮਛਲੀਆਂ, ਕਲਰ ਬਹੁਤ ਪਿਆਰੇ ਇਹਨਾਂ ਦੇ ਨਾ। ਉਹ ਇੱਧਰ ਵੀ ਇਹਨਾਂ ਦਾ ਕੁਛ ਨਾ ਕੁਛ ਪਾਉਣ।
ਪਾਪਾ, ਮੈਂ ਇਹਨਾਂ ਇਹਨਾਂ ਨੂੰ ਏਦਾਂ ਕੀਤਾ ਤੇ ਆ ਆ ਕੁਛ ਕੁਛ ਸਮਝਦਾ ਤੇ ਆ, ਮੇਰੇ ਕੋਲ ਹੱਥ 'ਚ ਹੈਗਾ, ਇਹ ਖਾਊਗੀ।
ਹਾਂ, ਇਹ ਆਉਂਗੀ ਉੱਪਰ, ਉੱਪਰ ਫੇਸ ਕਰੂੰਗੀ।
ਇੱਧਰ ਫੇਸ ਕਰੂਗੀ ਤੇ ਫੇਰ ਆਪਾਂ ਹੱਥ ਕਰੀਏ ਤੇ ਆਊਗੀ।
ਨਹੀਂ, ਚੱਲ ਗਈ, ਚੱਲ ਗਈ। ਸੰਗਤ ਜੀ, ਸਾਹਮਣੇ ਤੁਸੀਂ, ਸੰਗਤ ਸਾਹਮਣੇ ਤੁਸੀਂ ਸਿੰਘ ਦੇਖ ਰਹੇ ਹੋ ਤੇ ਇਹ ਸੇਵਾ ਕਰਦੇ ਆ ਸਿੰਘ, ਸਰੋਵਰ ਦੀ ਸਫਾਈ ਕਰਦੇ ਆ ਅੰਦਰੋਂ।
ਮਛਲੀਆਂ ਨਹੀਂ ਕੁਛ।
ਸਾਰੇ ਸਿੰਘ ਐਤਵਾਰ ਦੇ ਐਤਵਾਰ ਆ ਕੇ ਤੇ ਸੇਵਾ ਕਰਦੇ ਆ। ਇਹ ਹੋਰ ਵੀ ਸਿੰਘ ਹੈਗੇ ਆ, ਬੜੇ ਤਨ ਮਨ ਦੇ ਨਾਲ ਸੇਵਾ ਕਰਦੇ ਆ ਜੀ। ਸੰਗਤ ਜੀ, ਤੇ ਇੱਕ ਵਾਰੀ ਫੇਰ ਤੁਹਾਨੂੰ ਦਰਸ਼ਨ ਕਰਵਾ ਦਈਏ। ਬਹੁਤ ਲਗਨ ਦੇ ਨਾਲ ਵੀਰ ਸੇਵਾ ਕਰਦੇ ਆ ਜੀ। ਹਾਂਜੀ, ਕਰੋ ਦਰਸ਼ਨ ਬਾਬਾ ਬੁੱਢਾ ਸਾਹਿਬ ਬੇਰੀ ਦੇ। ਅੱਜ ਐਤਵਾਰ ਦਾ ਦਿਹਾੜਾ ਕਰਕੇ ਬਹੁਤ ਹੀ ਸੰਗਤ ਹੈ, ਬਹੁਤ ਹੀ ਰਸ਼ ਹੈ ਅੱਜ ਸੰਗਤਾਂ ਦਾ। ਅਤੇ ਅੱਜ ਦੂਰਾਂ ਦੁਰਾਡਿਆਂ ਤੋਂ ਸੰਗਤ ਦਰਸ਼ਨਾਂ ਨੂੰ ਆਈ ਆ, ਕਿਉਂਕਿ ਛੁੱਟੀ ਹੁੰਦੀ ਆ ਹਰ ਇੱਕ ਇਨਸਾਨ ਨੂੰ। ਸਾਡੇ ਨਾਲ ਜਗਮੀਤ ਸਿੰਘ ਜੀ ਆ ਪਿੱਛੇ ਸਾਡੇ ਤੇ ਵਾਰਸਦੀਪ ਸਿੰਘ ਜੀ, ਇਹਨਾਂ ਨੂੰ ਭੁੱਖ ਲੱਗੀ ਆ, ਕਹਿ ਰਹੇ ਸੀ ਕਿ ਭੁੱਖ ਲੱਗੀ ਆ, ਫਿਰ ਉੱਠਣਾ ਪਿਆ ਸਾਨੂੰ। ਸੰਗਤ ਜੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਦੋਂ ਕਦੇ ਆਏ ਜੋ ਅਤੇ ਕੌਣ ਕੌਣ ਇੱਥੇ ਆਇਆ ਹੈ ਅਤੇ ਸੰਗਤ ਕਿੱਥੋਂ ਕਿੱਥੋਂ ਦਰਸ਼ਨ ਕਰਨ ਲਈ ਆ, ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਤਾਂ ਸਾਨੂੰ ਪਤਾ ਲੱਗੇ ਵੀ ਸਾਡੇ ਨਾਲ ਕਿੱਥੋਂ ਕਿੱਥੋਂ ਸੰਗਤਾਂ ਜੁੜੀਆਂ ਹੋਈਆਂ। ਸਾਡਾ ਇਰਾਦਾ ਕਿ ਜਲ ਛਕ ਲਈਏ, ਜਲ ਛਕਦੇ ਹਾਂ ਜੀ। ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਹੈ, ਜੂਠੇ ਬਰਤਨਾਂ ਦੀ। ਇੱਧਰ ਛਬੀਲ ਦੀ ਸੇਵਾ ਚੱਲ ਰਹੀ ਹੈ ਜੀ। ਇੱਧਰ ਛਬੀਲ ਤੇ ਜਲ ਦੀ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਬਹੁਤ ਉਤਸ਼ਾਹ ਨਾਲ ਸੇਵਾ ਕਰਦੀਆਂ ਹੋਈਆਂ ਅਤੇ ਇੱਧਰ ਬਰਤਨਾਂ ਦੀ ਸੇਵਾ ਚੱਲਦੀ ਹੈ ਜੀ। ਕਾਫੀ ਸੰਗਤ ਹੈ ਜੀ ਅੱਜ ਐਤਵਾਰ ਦਾ ਕਰਕੇ, ਅਤੇ ਸ਼ਹੀਦਾਂ ਸਾਹਿਬ ਵੀ ਬਹੁਤ ਸੰਗਤ ਆਉਂਦੀ ਹੈ, ਚੁਪਹਿਰਾ ਚੱਲਦਾ ਹੈ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ ਐਤਵਾਰ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਜੀ।
ਤੇ ਮੰਗਣਾ ਹਰ ਜਸ ਰੇ।
ਅੱਜ ਐਤਵਾਰ ਵੀ ਅਤੇ ਮੱਸਿਆ ਵੀ ਆ, ਉਹਦਾ ਕਰਕੇ ਸੰਗਤ ਬਹੁਤ ਹੀ ਆਈ ਹੋਈ ਹੈ ਦਰਸ਼ਨਾਂ ਨੂੰ। ਇਹ ਜੀ ਲੰਗਰ ਹਾਲ ਦੇ ਵਿੱਚ ਵੀ ਅੱਜ ਬਹੁਤ ਰਸ਼ ਹੈ ਜੀ ਸੰਗਤ ਦਾ। ਅਤੇ ਗਏ ਆ ਵਾਰਿਸਦੀਪ ਹੁਣੀ ਲੰਗਰ ਛਕਣ ਅਤੇ ਮੈਂ ਕਿਹਾ ਵੇਟ ਕਰਦੇ ਆ ਅਸੀਂ, ਓਨਾ ਚਿਰ ਫਿਰ ਚਾਹ ਛਕਾਂਗੇ ਹਨਾ, ਜਦੋਂ ਤੱਕ ਆਉਂਦੇ ਨਹੀਂ ਫਿਰ ਚਾਹ ਵਾਲੇ ਲੰਗਰ 'ਚ ਬੈਠੇ ਰਵਾਂਗੇ। ਫਿਰ ਤੁਹਾਨੂੰ ਚਾਹ ਵਾਲੇ ਲੰਗਰ ਦੇ ਦਰਸ਼ਨ ਕਰਾਉਂਦੇ ਆ ਜੀ। ਵੇਖੋ ਸੇਵਾ ਸੇਵਾਦਾਰ ਸੇਵਾ ਕਰਦੇ ਹੋਏ ਡਟੇ ਹੋਏ ਆ ਜੀ। ਹਰ ਜਗ੍ਹਾ ਹਰ ਥਾਂ ਬਹੁਤ ਉਤਸ਼ਾਹ ਤੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ ਜੀ।
ਸੰਗਤ ਦੇ ਵਿੱਚ ਗੁਰੂ ਪ੍ਰਤੀ ਬਹੁਤ ਹੀ ਪਿਆਰ ਹੈ। ਸੰਗਤ ਹਰ ਜਗ੍ਹਾ ਜਾ ਕੇ ਸੇਵਾ ਦੇ ਵਿੱਚ ਡਟ ਜਾਂਦੀ ਹੈ ਜੀ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਜਿੱਥੇ ਸਬਜ਼ੀਆਂ ਵੀ ਕੱਟਦੇ ਆ। ਹਾਂਜੀ, ਆਹ ਵੇਖੋ ਜੀ, ਸਬਜ਼ੀਆਂ ਦੇ ਢੇਰ ਲੱਗੇ ਆ ਇਹਦੇ, ਇੱਥੇ ਸੇਵਾ ਚੱਲ ਰਹੀ ਹੈ ਜੀ। ਤੁਸੀਂ ਦੇਖ ਸਕਦੇ ਜੀ ਉਹ ਦੂਰ ਤੱਕ ਅੱਜ ਗਾਜਰਾਂ ਦੀ ਸਬਜ਼ੀ ਬਣੂਗੀ। ਜੇ ਸਿੰਘ ਸਿੰਘਣੀ ਨੇ ਕਹਿੰਦੇ ਛਕਣੀ ਤੇ ਆ ਜਿਓ ਸ੍ਰੀ ਦਰਬਾਰ ਸਾਹਿਬ। ਆਪਾਂ ਛਕ ਲਈਆ ਨਜ਼ਰ ਚਾਹ ਦੇ ਗੱਫੇ ਤੇ ਆਜੋ ਤੁਹਾਨੂੰ ਚਾਹ ਪਿਆਉਂਦੇ ਆ। ਆਹ ਵੇਖੋ ਸੇਵਾ ਚੱਲਦੀ ਹੋਈ। ਸੰਗਤ ਜੀ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ ਦਰਸ਼ਨ ਕਰੋ ਜੀ। ਪਰਿਕਰਮਾ ਦੇ ਵਿੱਚ ਹੀ ਸਥਿਤ ਹੈ ਜੀ। ਯਾ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਘਰ ਦਰਸ਼ਨ ਕਰਕੇ ਇੰਨਾ ਕੁ ਜ਼ਿਆਦਾ ਸਕੂਨ ਮਿਲਦਾ ਹੈ, ਦਿਲ ਕਰਦਾ ਨਹੀਂ ਹੈ ਇੱਥੋਂ ਜਾਣ ਨੂੰ, ਇੰਨਾ ਜ਼ਿਆਦਾ ਸਕੂਨ ਮਿਲਦਾ ਹੈ। ਹਾਂਜੀ, ਸਾਹਿਬ ਦੇ ਸਥਾਨ ਦੇ ਦਰਸ਼ਨ ਕਰੋ ਸੰਗਤ ਜੀ। ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀ। ਵਾਹਿਗੁਰੂ ਵਾਹਿਗੁਰੂ। ਤੁਸੀਂ ਵੀ ਦੱਸਣਾ ਸੰਗਤ ਜੀ, ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਦੋਂ ਕਦੇ ਦਰਸ਼ਨ ਕਰਨ ਆਏ ਹੋ? ਵਾਹਿਗੁਰੂ ਜੀ ਜੀ ਧਵਾਈ ਦੀ ਸੇਵਾ ਚੱਲ ਰਹੀ ਹੈ ਜੀ। ਤਿੰਨ ਵਜੇ ਹਰ ਰੋਜ਼ ਇੱਥੇ ਦੁਪਹਿਰ ਤਿੰਨ ਵਜੇ ਧਵਾਈ ਕੀਤੀ ਜਾਂਦੀ ਹੈ। ਸਿੰਘ ਸੇਵਾ ਕਰਦੇ ਹੋਏ ਸਤਿਗੁਰ ਦੀਆਂ ਫੌਜਾਂ ਧਵਾਈ ਦੀ ਸੇਵਾ ਕਰ ਰਹੀਆਂ ਹਨ।
ਕਿੰਨੀ ਪਿਆਰੀ ਫਿਸ਼ ਲੱਗ ਰਹੀ ਹੈ ਜੀ।
ਸਫਲ ਦਰਸ਼ਨ।
ਹਾਂਜੀ ਸੰਗ ਹੁਣ ਅਸੀਂ ਪਾਉਣ ਲੱਗੇ ਹਾਂ ਜੀ ਚਾਲੇ। ਹਾਂਜੀ ਸੰਗਤ ਜੀ, ਮਹਾਰਾਜ ਦੇ ਦਰਸ਼ਨ ਕਰ ਰਹੇ ਹਾਂ ਜੀ। ਹੁਣ ਘਰ ਨੂੰ ਚਾਲੇ ਪਾਉਣ ਲੱਗੇ ਹਾਂ ਜੀ। ਚਲੋ ਜੀ, ਮਿਲਦੇ ਹਾਂ ਫਿਰ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।